ਗੱਲ 2016 ਦੀ ਹੈ, ਜਦੋਂ ਮੈਂ ਪਿੰਡ 12 ਜਮਾਤਾਂ ਕਰ ਸ਼ਹਿਰ ਦੇ ਕਾਲਜ ਐਡਮਿਸ਼ਨ ਲਈ। ਮੇਰੇ ਨਾਲ ਦੀ ਸਹੇਲੀ ਵੀ ਮੇਰੇ ਪਿੰਡ ਦੀ ਹੀ ਸੀ, ਜੋ ਕਿ ਬਚਪਨ ਤੋਂ ਅਸੀਂ ਇਕੱਠੀਆਂ ਨੇ ਪੜ੍ਹਾਈ ਕੀਤੀ ਸੀ ਅਤੇ ਹੁਣ ਅਸੀਂ ਕਾਲਜ ਐਡਮਿਸ਼ਨ ਲਿਆ ਸੀ। ਫਿਰ ਇੱਕ ਦਿਨ ਕਾਲਜ ਤੋਂ ਘਰ ਜਾਂਦਿਆਂ ਸਾਡੇ ਸਾਹਮਣੇ ਇੱਕ ਕਾਰ ਆ ਕੇ ਰੁਕੀ। ਵਿੱਚੋਂ ਇੱਕ ਸੋਹਣਾ ਸੁਨੱਖਾ ਮੁੰਡਾ ਨਿਕਲਿਆ ਤੇ ਸਾਡੇ ਵੱਲ ਨੂੰ ਆਇਆ। ਮੈਨੂੰ ਕਹਿਣ ਲੱਗਾ, "ਜੀ ਮੈਂ ਕਰਨ ਹਾਂ, ਤੁਹਾਡੇ ਕਾਲਜ ਵਿੱਚ ਕਿੰਨੀ ਵਾਰ ਮਿਲਣ ਦੀ ਤੁਹਾਨੂੰ ਕੋਸ਼ਿਸ਼ ਕੀਤੀ, ਲੇਕਿਨ ਦੋਸਤ ਨਾਲ ਹੁੰਦੇ ਆ, ਇਸ ਕਰਕੇ ਤੁਹਾਡੇ ਨਾਲ ਮੁਲਾਕਾਤ ਨਹੀਂ ਕਰ ਪਾਇਆ।" ਮੈਂ ਤੇ ਮੇਰੀ ਸਹੇਲੀ ਹੈਰਾਨ ਸੀ। ਮੈਂ ਥੋੜ੍ਹੀ ਉੱਚੀ ਆਵਾਜ਼ ਵਿੱਚ ਕਿਹਾ, "ਕੀ ਮਤਲਬ ਹੈ? ਨਾ ਜਾਣ ਨਾ ਪਹਿਚਾਣ, ਤੁਸੀਂ ਕਿਉਂ ਮਿਲਣਾ ਚਾਹੁੰਦੇ ਹੋ?" ਉਹ ਮੈਨੂੰ ਕਹਿੰਦਾ, "ਤੁਸੀਂ ਹੈਰਾਨ ਨਾ ਹੋਵੋ, ਮੈਂ ਵੀ ਤੁਹਾਡੇ ਨਾਲ ਦੇ ਸੈਕਸ਼ਨ ਦਾ ਸਟੂਡੈਂਟ ਹਾਂ। ਬਸ ਫਰਕ ਇੰਨਾ ਆ, ਤੁਸੀਂ ਸ਼ਾਇਦ ਮੈਨੂੰ ਦੇਖਿਆ ਨਾ ਹੋਵੇ, ਲੇਕਿਨ ਮੈਂ ਤੁਹਾਨੂੰ ਰੋਜ਼ ਦੇਖਦਾ ਹਾਂ।" ਮੇਰੀ ਸਹੇਲੀ ਖਿਝ ਕੇ ਬੋਲੀ, "ਚੱਲ ਅਸੀਂ ਘਰ ਚੱਲੀਏ, ਇਹ ਮੈਨੂੰ ਪਾਗਲ ਲੱਗਦਾ ਹੈ।" ਉਹ ਸਹੇਲੀ ਦੀ ਗੱਲ ਸੁਣ ਕੇ ਮੁਸਕਰਾਇਆ ਤੇ ਆਖਣ ਲੱਗਾ, "ਤੁਸੀਂ ਮੈਨੂੰ ਕੁਝ ਵੀ ਬੋਲ ਲਵੋ, ਲੇਕਿਨ ਤੁਹਾਡੀ ਸਹੇਲੀ ਬਹੁਤ ਹੀ ਸੋਹਣੀ ਹੈ। ਜਦੋਂ ਦਾ ਮੈਂ ਇਸ ਨੂੰ ਵੇਖਿਆ ਹੈ, ਸੱਚੀ ਮੈਂ ਪਾਗਲ ਹੋ ਗਿਆ ਹਾਂ।" ਮੈਨੂੰ ਉਸ ਦੀ ਗੱਲ ਸੁਣ ਕੇ ਹਾਸਾ ਆਉਣ ਹੀ ਲੱਗਾ ਸੀ ਕਿ ਮੇਰੀ ਸਹੇਲੀ ਕਹਿੰਦੀ, "ਚੱਲ ਇੱਥੋਂ।" ਅਸੀਂ ਘਰ ਆ ਗਈਆਂ। ਰਾਤ ਸੌਣ ਲੱਗਿਆਂ ਮੈਨੂੰ ਉਹਦਾ ਚਿਹਰਾ ਤੇ ਉਹਦੀਆਂ ਗੱਲਾਂ ਚੇਤੇ ਆਈ ਜਾਣ। ਅਗਲੇ ਦਿਨ ਸਵੇਰੇ ਅਸੀਂ ਕਾਲਜ ਗਈਆਂ। ਮੈਂ ਉਸ ਮੁੰਡੇ ਨੂੰ ਕਾਲਜ ਅੰਦਰ ਵੇਖਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਕਿਤੇ ਵੀ ਨਾ ਦਿਸਿਆ। ਲੈਕਚਰ ਵੇਲੇ ਮੈਂ ਸਹੇਲੀ ਨੂੰ ਆਖਿਆ, "ਅੱਜ ਲੈਕਚਰ ਛੱਡ, ਆਪਾਂ ਕੰਟੀਨ ਚੱਲਦੇ ਹਾਂ।" ਜਦੋਂ ਅਸੀਂ ਕੰਟੀਨ ਵੱਲ ਗਈਆਂ ਤਾਂ ਉਹ ਉਸੇ ਕੰਟੀਨ 'ਤੇ ਆਪਣੇ ਦੋਸਤਾਂ ਨਾਲ ਬੈਠਾ ਸੀ। ਮੈਂ ਉਸ ਨੂੰ ਦੇਖ ਰਹੀ ਸੀ ਕਿ ਅਚਾਨਕ ਉਸ ਦੀ ਨਿਗਾਹ ਮੇਰੇ ਵੱਲ ਪੈ ਗਈ। ਮੈਂ ਆਪਣੇ ਆਪ ਨੂੰ ਨਰਵਸ ਫੀਲ ਕੀਤਾ ਤੇ ਉੱਥੋਂ ਚਲੀ ਗਈ। ਸਹੇਲੀ ਆਖਣ ਲੱਗੀ, "ਤੂੰ ਵਾਪਸ ਕਿਉਂ ਆ ਗਈ?" ਮੈਂ ਜਵਾਬ ਦਿੱਤਾ, "ਵੈਸੇ ਹੀ। ਆਪਾਂ ਟਾਈਮ 'ਤੇ ਘਰ ਜਾਣ ਦੀ ਤਿਆਰੀ ਕਰ ਲਈਏ।" ਕਾਲਜ ਤੋਂ ਬਾਹਰ ਨਿਕਲਦਿਆਂ ਹੀ ਉਹੀ ਮੁੰਡਾ ਕਰਨ ਆ ਗਿਆ। ਆਖਣ ਲੱਗਾ, "ਦੇਖੋ, ਮੈਂ ਤੁਹਾਨੂੰ ਤੰਗ ਨਹੀਂ ਕਰਨਾ ਚਾਹੁੰਦਾ। ਜਦੋਂ ਦਾ ਤੁਹਾਨੂੰ ਵੇਖਿਆ ਹੈ, ਤੁਸੀਂ ਮੈਨੂੰ ਪਸੰਦ ਆ ਗਏ ਹੋ। ਮੈਂ ਬਸ ਤੁਹਾਡੇ ਨਾਲ ਫਰੈਂਡਸ਼ਿਪ ਕਰਨੀ ਚਾਹੁੰਦਾ ਹਾਂ ਤਾਂ ਕਿ ਤੁਹਾਨੂੰ ਮਿਲਦਾ ਰਹਾਂ। ਮੈਂ ਸਮਝਦਾ ਹਾਂ ਕਿ ਇਹਦੇ ਵਿੱਚ ਤੁਹਾਡੀ ਮਰਜ਼ੀ ਹੋਣੀ ਵੀ ਬਹੁਤ ਜ਼ਰੂਰੀ ਹੈ। ਮੈਂ ਇਕੱਲਾ ਕੁਝ ਵੀ ਨਹੀਂ ਕਰ ਸਕਦਾ। ਪਲੀਜ਼ ਜਵਾਬ ਦੇ ਦਿਓ।" ਮੈਨੂੰ ਵੀ ਉਹ ਪਸੰਦ ਆ ਗਿਆ ਸੀ, ਲੇਕਿਨ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮੈਂ ਕਿੱਥੇ ਪਿੰਡ ਦੀ ਕੁੜੀ ਤੇ ਉਹ ਕਿੱਥੇ ਸ਼ਹਿਰੀ ਮੁੰਡਾ। ਅਸੀਂ ਘਰ ਨੂੰ ਆ ਗਈਆਂ। ਅੱਜ ਫਿਰ ਮੈਨੂੰ ਉਹਦੇ ਖਿਆਲ ਆਉਂਦੇ ਰਹੇ। ਮੈਂ ਸੋਚ ਲਿਆ ਸੀ ਕਿ ਉਹਨੂੰ ਮੈਂ ਫਰੈਂਡਸ਼ਿਪ ਦੇ ਲਈ ਹਾਂ ਕਰ ਦੇਵਾਂਗੀ। ਸਵੇਰੇ ਸਹੇਲੀ ਨੂੰ ਆਖਿਆ ਕਿ ਅੱਜ ਉਹਨੂੰ ਮਿਲਣ ਤੇ ਫਰੈਂਡਸ਼ਿਪ ਲਈ ਹਾਂ ਕਰ ਦੇਣੀ ਹੈ।
ਉਦੋਂ ਮੈਂ ਇੰਨੀ ਸਿਆਣੀ ਨਹੀਂ ਸਾਂ, ਨਾ ਹੀ ਸਮਝਦਾਰ ਸੀ। ਅਸੀਂ ਕਾਲਜ ਆ ਗਈਆਂ। ਅੱਜ ਉਹ ਮੈਨੂੰ ਕਾਲਜ ਦੇ ਵਾਲੀਬਾਲ ਗਰਾਊਂਡ ਵਿੱਚ ਦਿਸਿਆ। ਮੈਂ ਉਸ ਨੂੰ ਵੇਖ ਕੇ ਗਰਾਊਂਡ ਵੱਲ ਤੁਰ ਪਈ। ਲਾਗੇ ਪਹੁੰਚ ਕੇ ਉਹਨੂੰ ਇਸ਼ਾਰੇ ਨਾਲ ਬੁਲਾਇਆ ਤੇ ਉਹ ਵੀ ਬੜਾ ਖੁਸ਼ ਜਿਹਾ ਹੋ ਕੇ ਮੇਰੇ ਕੋਲ ਆਇਆ। ਆਖਣ ਲੱਗਾ, "ਦੱਸੋ ਕਿਵੇਂ ਯਾਦ ਕੀਤਾ?" ਮੈਂ ਆਖਿਆ, "ਉਹ ਫਰੈਂਡਸ਼ਿਪ ਵਾਲੀ ਗੱਲ, ਮੇਰੇ ਵਾਸਤੇ ਹਾਂ ਹੈ।" ਉਹ ਮੁਸਕਰਾਇਆ ਤੇ ਆਖਣ ਲੱਗਾ, "ਤੁਸੀਂ ਤਾਂ ਮੈਨੂੰ ਖੁਸ਼ ਹੀ ਕਰਤਾ। ਹੁਣ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ ਹੈ।" ਮੈਂ ਪੁੱਛਿਆ, "ਇਹਦੇ ਵਿੱਚ ਸਰਪ੍ਰਾਈਜ਼ ਦੇਣ ਵਾਲੀ ਕਿਹੜੀ ਗੱਲ ਹੈ?" ਉਹ ਆਖਣ ਲੱਗਾ, "ਜੋ ਮਰਜ਼ੀ ਸਮਝ ਲਵੋ, ਲੇਕਿਨ ਸਰਪ੍ਰਾਈਜ਼ ਤਾਂ ਬਣਦਾ ਹੈ।" ਮੈਂ ਉਦੋਂ ਭੋਲੀ ਜਿਹੀ ਹੁੰਦੀ ਸੀ। ਮੈਂ ਕਿਹਾ, "ਠੀਕ ਹੈ।" ਕਹਿੰਦਾ, "ਕੱਲ੍ਹ 12 ਵਜੇ ਕਾਲਜ ਦੇ ਬਾਹਰ ਮਿਲਿਓ।" ਮੈਂ ਕਿਹਾ, "ਬਾਹਰ ਕਿਉਂ?" ਉਹ ਕਹਿੰਦਾ, "ਪਲੀਜ਼ ਸਵਾਲ ਨਾ ਕਰੋ, ਬਸ ਆ ਜਾਇਓ।" ਮੇਰੀ ਸਹੇਲੀ ਆਖਦੀ, "ਤੂੰ ਕੁਝ ਗਲਤ ਤਾਂ ਨਹੀਂ ਕਰ ਰਹੀ?" ਮੈਂ ਅੱਗੋਂ ਕਿਹਾ, "ਫਰੈਂਡਸ਼ਿਪ ਕਰਨਾ ਕੋਈ ਗਲਤ ਕੰਮ ਨਹੀਂ ਹੈ।" ਮੇਰੀ ਸਹੇਲੀ ਮੇਰੇ ਤੋਂ ਨਾਰਾਜ਼ ਜਿਹੀ ਲੱਗ ਰਹੀ ਸੀ। ਆਖਦੀ, "ਕੱਲ੍ਹ ਤੂੰ ਆਪ ਹੀ ਆ ਜਾਈਂ ਕਾਲਜ, ਮੈਂ ਨਹੀਂ ਜਾਣਾ।" ਉਹਨੂੰ ਪਤਾ ਸੀ ਕਿ ਕੱਲ੍ਹ ਮੈਂ ਉਸ ਨੂੰ 12 ਵਜੇ ਕਰਨ ਨੂੰ ਮਿਲਣ ਜਾਣਾ ਹੈ। ਅਗਲੇ ਦਿਨ ਮੈਂ ਇਕੱਲੀ ਕਾਲਜ ਆ ਗਈ ਤੇ 12 ਵਜੇ ਕਾਲਜ ਦੇ ਬਾਹਰ ਹੀ ਆ ਰਹੀ ਸੀ ਕਿ ਉਹਨੇ ਆਪਣੀ ਕਾਰ ਮੇਰੇ ਅੱਗੇ ਲਾ ਦਿੱਤੀ ਤੇ ਆਖਣ ਲੱਗਾ, "ਆਓ ਗੇੜੀ 'ਤੇ ਚੱਲਦੇ ਹਾਂ।" ਮੈਂ ਕਾਰ ਵਿੱਚ ਉਹਦੇ ਨਾਲ ਅਗਲੀ ਸੀਟ 'ਤੇ ਬੈਠ ਗਈ। ਉਹ ਆਖਣ ਲੱਗਾ, "ਅੱਜ ਆਪਣੀ ਪਹਿਲੀ ਡੇਟ ਹੈ।" ਮੈਂ ਹੈਰਾਨੀ ਨਾਲ ਕਿਹਾ, "ਡੇਟ ਦਾ ਕੀ ਮਤਲਬ? ਹਾਲੇ ਅਸੀਂ ਫਰੈਂਡਸ ਹਾਂ।" ਕਹਿੰਦਾ, "ਫਰੈਂਡ? ਫਰੈਂਡ ਤਾਂ ਮੇਰੇ ਪਹਿਲਾਂ ਹੀ ਬਹੁਤ ਨੇ, ਪਰ ਤੁਸੀਂ ਮੇਰੇ ਲਈ ਬਹੁਤ ਸਪੈਸ਼ਲ ਹੋ।" ਉਹਨੇ ਕਦੋਂ ਮੈਨੂੰ ਆਪਣੀਆਂ ਗੱਲਾਂ ਵਿੱਚ ਫਸਾ ਲਿਆ, ਮੈਨੂੰ ਪਤਾ ਹੀ ਨਾ ਲੱਗਾ। ਅਚਾਨਕ ਉਹਨੇ ਕਾਰ ਰੋਕੀ ਤੇ ਸਾਹਮਣੇ ਹੋਟਲ ਸੀ। ਮੈਂ ਹਾਲੇ ਬਹੁਤ ਅਣਜਾਣ ਸੀ। ਮੈਂ ਪਿੰਡ ਦੀ ਕੁੜੀ ਇਹ ਸਭ ਪਹਿਲੀ ਵਾਰ ਵੇਖ ਰਹੀ ਸੀ। ਉਹ ਹੋਟਲ ਦੇ ਟੌਪ ਫਲੋਰ 'ਤੇ ਮੈਨੂੰ ਇੱਕ ਰੂਮ ਵਿੱਚ ਲੈ ਗਿਆ। ਮੈਂ ਡਰ ਗਈ। ਮੈਂ ਕਿਹਾ, "ਮੈਨੂੰ ਵਾਪਸ ਲੈ ਚੱਲੋ, ਮੈਂ ਨਹੀਂ ਰੁਕਣਾ ਇੱਥੇ।" ਉਹ ਕਹਿੰਦਾ, "ਡਰੋ ਨਾ, ਇੱਥੇ ਆਪਾਂ ਖਾਣਾ ਪੀਣਾ ਤੇ ਬਸ ਥੋੜ੍ਹੀ ਦੇਰ ਬਾਅਦ ਚਲੇ ਜਾਣਾ ਹੈ।" ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਸਭ ਤੋਂ ਵੱਡੀ ਗਲਤੀ ਕਰ ਲਈ ਹੈ। ਮੈਨੂੰ ਇਹਦੀਆਂ ਗੱਲਾਂ ਵਿੱਚ ਨਹੀਂ ਆਉਣਾ ਚਾਹੀਦਾ ਸੀ। ਮੈਂ ਉਹਦੇ ਸਾਹਮਣੇ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ ਸੀ। ਅਚਾਨਕ ਉਹਨੇ ਰੂਮ ਦਾ ਬੂਹਾ ਲੌਕ ਕਰ ਦਿੱਤਾ। ਹੁਣ ਉਹ ਮੇਰੇ ਕੋਲ ਆ ਰਿਹਾ ਸੀ। ਆਖਦਾ, "ਮੇਰੀ ਗੋਦੀ ਵਿੱਚ ਬੈਠ ਜਾ।" ਮੈਂ ਕਿਹਾ, "ਦਫ਼ਾ ਹੋ ਜਾ, ਨਹੀਂ ਤਾਂ ਮੈਂ ਰੌਲਾ ਪਾ ਦੇਣਾ ਹੈ।" ਕਹਿੰਦਾ, "ਪਾ ਰੌਲਾ, ਤੇਰਾ ਇੱਥੇ ਕਿਸੇ ਨੂੰ ਵੀ ਪਤਾ ਲੱਗਣਾ ਕਿ ਤੂੰ ਕਿੱਥੇ ਗਈ।" ਮੈਂ ਇੱਕਦਮ ਡਰ ਗਈ। ਫਿਰ ਉਸਨੇ ਮੇਰੇ ਨਾਲ ਇੰਨਾ ਕੁਝ ਗੰਦਾ ਕੀਤਾ ਕਿ ਮੈਂ ਦੱਸ ਵੀ ਨਹੀਂ ਸਕਦੀ। 3 ਘੰਟੇ ਬਾਅਦ ਜਦੋਂ ਮੈਨੂੰ ਹੋਸ਼ ਆਇਆ, ਉਹ ਮੇਰੇ ਸਾਹਮਣੇ ਬੈਠਾ ਸਿਗਰਟ ਪੀ ਰਿਹਾ ਸੀ। ਕਹਿੰਦਾ, "ਤਿਆਰ ਹੋ ਜਾ, ਜਲਦੀ ਆਪਾਂ ਵਾਪਸ ਜਾਣਾ ਹੈ।"
ਮੇਰੀ ਉਸਨੇ ਬਹੁਤ ਬੁਰੀ ਹਾਲਤ ਕਰ ਦਿੱਤੀ ਸੀ। ਮੇਰੇ ਕੋਲੋਂ ਖੜ੍ਹਾ ਵੀ ਨਹੀਂ ਹੋਇਆ ਜਾ ਰਿਹਾ ਸੀ। ਮੈਂ ਮਸਾਂ ਹੀ ਆਪਣੇ ਆਪ ਨੂੰ ਸੰਭਾਲਿਆ ਤੇ ਤਿਆਰ ਹੋਈ ਤੇ ਉਹਨੂੰ ਆਖਿਆ, ਮੈਨੂੰ ਮੇਰੇ ਪਿੰਡ ਵਾਲੇ ਰੋਡ 'ਤੇ ਛੱਡ ਆ। ਉਹ ਮੈਨੂੰ ਮੇਰੇ ਪਿੰਡ ਵਾਲੇ ਰੋਡ 'ਤੇ ਵਾਪਸ ਛੱਡਣ ਚਲਾ ਗਿਆ। ਮੇਰਾ ਸਰੀਰ ਇੱਕਦਮ ਕੰਬ ਰਿਹਾ ਸੀ। ਮੈਂ ਸਹੇਲੀ ਨੂੰ ਫੋਨ ਲਾਇਆ, ਉਹ ਮੈਨੂੰ ਲੈਣ ਆਈ ਤੇ ਦੇਖਦੀ, ਆਹ ਕੀ ਹਾਲ ਬਣਾਇਆ ਹੋਇਆ ਤੂੰ ਆਪਣਾ? ਮੈਂ ਉਹਨੂੰ ਜਵਾਬ ਦਿੱਤਾ, ਬਸ ਕੁਝ ਨਹੀਂ ਯਾਰ, ਬਸ ਬੁਖਾਰ ਹੈ, ਮੈਨੂੰ ਜਲਦੀ ਘਰ ਲੈ ਚੱਲ। ਸਹੇਲੀ ਨੇ ਆਟੋ ਕੀਤਾ ਤੇ ਮੈਨੂੰ ਮੇਰੇ ਘਰੇ ਲੈ ਆਈ। ਮੇਰੀ ਮਾਂ ਮੈਨੂੰ ਵੇਖ ਕੇ ਮੇਰੇ ਵੱਲ ਭੱਜੀ ਆਈ ਤੇ ਆਖਦੀ, ਕੀ ਹੋਇਆ ਪੁੱਤ, ਕੀ ਹਾਲ ਬਣਾਇਆ ਹੋਇਆ ਹੈ? ਮੈਂ ਆਖਿਆ, ਕੁਝ ਨਹੀਂ, ਬਸ ਸਿਰ ਦੁਖ ਰਿਹਾ ਹੈ, ਮੈਨੂੰ ਮੇਰੇ ਕਮਰੇ ਵਿੱਚ ਆਰਾਮ ਕਰਨ ਦਿਓ। ਮੈਂ ਆਪਣੇ ਨਾਲ ਦੀ ਸਹੇਲੀ ਨੂੰ ਆਖਿਆ, ਅੱਜ ਦੀ ਰਾਤ ਤੂੰ ਮੇਰੇ ਨਾਲ ਮੇਰੇ ਘਰ ਵਿੱਚ ਹੀ ਰਹਿ। ਸ਼ਾਮ ਹੋ ਚੁੱਕੀ ਸੀ। ਉਸਨੇ ਆਪਣੇ ਘਰ ਫੋਨ ਲਾਇਆ ਤੇ ਅੱਜ ਦੀ ਰਾਤ ਮੇਰੇ ਕੋਲ ਰਹੀ। ਰਾਤ ਗੁਜ਼ਰੀ। ਮੇਰੀ ਸਹੇਲੀ ਨੂੰ ਸਵੇਰ ਹੁੰਦਿਆਂ ਸਭ ਸਮਝ ਆ ਗਿਆ ਸੀ ਕਿ ਮੇਰੇ ਨਾਲ ਕੁਝ ਗਲਤ ਹੋਇਆ ਹੈ। ਸਵੇਰ ਦੇ 10 ਕੁ ਵਜੇ ਮੈਂ ਉਸਨੂੰ ਆਖਿਆ, ਹੁਣ ਤੂੰ ਆਪਣੇ ਘਰ ਚਲੀ ਜਾ ਤੇ ਮੇਰੇ ਵੱਲੋਂ ਇੱਕ ਲੈਟਰ ਪਾ ਦੇਵੀਂ ਕਿ ਮੈਂ ਕੁਝ ਦਿਨ ਕਾਲਜ ਨਹੀਂ ਆਉਣਾ। ਸਹੇਲੀ ਨੇ ਮੇਰੇ ਵੱਲ ਦਰਦ ਭਰੀਆਂ ਨਜ਼ਰਾਂ ਨਾਲ ਵੇਖਿਆ ਤੇ ਉਹ ਚਲੀ ਗਈ। 8 ਦਿਨਾਂ ਬਾਅਦ ਜਾ ਕੇ ਮੈਂ ਥੋੜ੍ਹੀ ਜਿਹੀ ਠੀਕ ਹੋਈ। ਅੱਜ 7 ਸਾਲ ਹੋ ਚੁੱਕੇ ਆ ਉਸ ਕੀਤੀ ਗਲਤੀ ਨੂੰ। ਜਦੋਂ ਵੀ ਸੋਚਦੀ ਹਾਂ ਤੇ ਮੇਰੀ ਰੂਹ ਕੰਬ ਜਾਂਦੀ ਹੈ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਕਹਾਣੀ, ਅੱਜ ਦੇ ਬੱਚਿਆਂ ਨੂੰ ਇੱਕ ਮੈਸੇਜ। ਤੁਹਾਨੂੰ ਇਹ ਮੈਸੇਜ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗਿਆ ਹੋਇਆ ਤਾਂ ਮੇਰੀ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਜੋ ਅਸੀਂ ਇੱਦਾਂ ਹੀ ਤੁਹਾਡੇ ਲਈ ਨਵੀਆਂ-ਨਵੀਆਂ ਪਿਆਰੀਆਂ-ਪਿਆਰੀਆਂ ਸਿੱਖਿਆ ਦੇਣ ਵਾਲੀਆਂ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਹੀਏ। ਮਿਲਾਂਗੇ ਕਿਸੇ ਹੋਰ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।